ਇਸ ਸਮੇਂ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਪਿਛਲੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ ਤੇ ਨਸ਼ੇ ਦੀ ਓਵਰਡੋਜ਼ ਦੇ ਨਾਲ ਤਿੰਨ ਨੌਜਵਾਨਾਂ ਦੀ ਲਾਸ਼ਾਂ ਜਿਹੜੀਆਂ ਮਿਲਣ ਤੋਂ ਬਾਅਦ ਜ਼ਿਲ੍ਹਾ ਪੁਲਿਸ ਵੱਲੋਂ ਦੀਨਾਨਗਰ ਬਲਾਕ ਦੇ ਵਿੱਚ ਪੈਂਦੇ ਪਿੰਡ ਡੀਡਾ ਸਾਂਸੀਆਂ ਵਿੱਚ ਲਗਾਤਾਰ ਤਲਾਸ਼ੀ ਅਭਿਆਨ ਜਿਹੜਾ ਹੈ ਉਹ ਚਲਾਇਆ ਗਿਆ ਸੀ। ਤੇ ਹਾਲਾਂਕਿ ਇਸ ਖੁਲਾਸੇ ਦਾ ਇਹ ਖੁਲਾਸਾ ਜਿਹੜਾ ਹੈ ਉਹ ਹੋਣ ਤੋਂ ਬਾਅਦ ਕਿ ਨੌਜਵਾਨਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਨਸ਼ੇ ਲਈ ਬਦਨਾਮ ਡੀਡਾ ਸਾਂਸੀਆਂ ਦੇ ਨਸ਼ੇ ਦੇ ਸੌਦਾਗਰ ਘਰਾਂ ਨੂੰ ਤਾਲੇ ਲਗਾ ਕੇ ਦੌੜ ਗਏ ਸਨ ਅਤੇ ਤਲਾਸ਼ੀ ਅਭਿਆਨ ਦੌਰਾਨ ਪੁਲਿਸ ਨੂੰ ਕੁਝ ਵੀ ਹਾਸਿਲ ਜਿਹੜਾ ਹੈ ਉਹ ਨਹੀਂ ਹੋਇਆ ਸੀ। ਪਰ ਫਿਰ ਵੀ ਪੁਲਿਸ ਨੇ 13 ਮਾਮਲੇ ਦਰਜ ਕਰਕੇ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਨਸ਼ੇ ਦਾ ਵਪਾਰ ਕਰਨ ਵਾਲੇ ਜੋ ਲੋਕ ਘਰਾਂ ਨੂੰ ਤਾਲੇ ਲਗਾ ਕੇ ਗਏ ਸਨ, ਹੁਣ ਪੁਲਿਸ ਉਹਨਾਂ ਵੱਲੋਂ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਤਾਲੇ ਤੋੜ ਕੇ ਤਲਾਸ਼ੀ ਲੈਣ ਤੋਂ ਬਾਅਦ ਨਵੇਂ ਤਾਲੇ ਲਗਾ ਕੇ ਉਹਨਾਂ ਦੇ ਘਰ ਨੂੰ ਸੀਲ ਕਰ ਦਿੱਤਾ ਹੈ। ਤੇ ਇਸ ਮੌਕੇ ਨਾਇਬ ਤਹਿਸੀਲਦਾਰ ਅਜੇ ਸ਼ਰਮਾ ਅਤੇ ਡੀਐਸਪੀ ਦੀਨਾਨਗਰ ਸੁਖਵਿੰਦਰਪਾਲ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਦੇ ਜਵਾਨ ਜਿਹੜੇ ਨੇ ਉਹ ਹਾਜ਼ਰ ਸਨ। ਤੇ ਇਸ ਦੌਰਾਨ ਡੀਐਸਪੀ ਦੀਨਾਨਗਰ ਅਤੇ ਨਾਇਬ ਤਹਿਸੀਲਦਾਰ ਅਜੇ ਸ਼ਰਮਾ ਦੇ ਨਾਲ ਕੀ ਗੱਲਬਾਤ ਹੋਈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਅਸੀਂ ਡੀਡਾ ਸਾਂਸੀਆਂ ਜਿਹੜੇ ਸਾਡੇ ਜਿਹੜੇ ਸਸਪੈਕਟਡ ਸੀਗੇ, ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੈ, ਉਹ ਜਿਹੜੇ ਲੋਕ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਗਏ ਸੀਗੇ, ਉਹਨਾਂ ਦੇ ਘਰਾਂ ਦੀ ਸਰਚ ਕਰਨ ਵਾਸਤੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਉਣ ਵਾਸਤੇ ਅਸੀਂ ਮਾਨਯੋਗ ਕੋਰਟ ਕੋਲੋਂ ਅਦਾਲਤ ਪਾਸੋਂ ਸਰਚ ਵਾਰੰਟ ਹਾਸਲ ਕੀਤੇ ਆ। ਸਰਚ ਵਾਰੰਟ ਹਾਸਲ ਕਰਕੇ ਪਿੰਡ ਦੇ ਮੋਹਤਬਾਰਾਂ ਦੀ ਹਾਜ਼ਰੀ ਵਿੱਚ ਅਤੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਉਹਨਾਂ ਦੇ ਲੌਕ ਬ੍ਰੇਕ ਓਪਨ ਕਰਕੇ ਸਰਚ ਕੀਤੀ ਹੈ ਔਰ ਸਰਚ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰਾਂ ਨੂੰ ਜਿਹੜਾ ਸੀਲ ਕੀਤਾ।
ਸਰ, ਕਿੰਨੇ ਘਰਾਂ ਦੀ ਸਰਚ ਕੀਤੀ ਗਈ ਹੈ ਔਰ ਕੀ ਸਮਾਨ ਬਰਾਮਦ ਹੋਇਆ?
ਅਜੇ ਅਸੀਂ ਚਾਰ ਘਰਾਂ ਦੀ ਸਰਚ ਕੀਤੀ ਹੈ ਤੇ ਉਹਦੇ ਵਿੱਚ ਇੱਕ ਘਰ ਦੇ ਵਿੱਚੋਂ ਥੋੜ੍ਹਾ ਜਿਹਾ ਗੋਲਡ ਔਰਨਾਮੈਂਟਸ ਮਿਲੇ ਨੇ ਜਿਹੜੇ ਨਾਰਮਲੀ ਵੀਅਰ ਕਰਦੇ ਨੇ ਔਰ ਉਹਨੂੰ ਅਸੀਂ ਫਰਦਰ ਹੀ ਆਪਣੇ ਕਬਜ਼ੇ 'ਚ ਲੈ ਲਿਆ ਔਰ ਆਪਣੇ ਪੁਲਿਸ ਪੋਜੀਸ਼ਨ ਦੇ ਵਿੱਚ ਨੇ ਉਹ, ਔਰ ਉਸ ਤੋਂ ਬਾਅਦ ਜੋ ਵੀ ਜਾਬਤੇ ਅਨੁਸਾਰ ਉਹਨਾਂ ਦੀ ਪ੍ਰੋਪਰਲੀ ਡਿਸਪੋਜ਼ ਕੀਤਾ ਜਾਏਗਾ।
ਸਰ, ਹੋਰ ਅੱਗੇ ਕਿਹੜਾ ਘਰਾਂ ਦੇ ਵਿੱਚ ਰਹਿ ਗਏ ਆ, ਜਿੰਨੇ ਘਰ ਰਹਿ ਗਏ ਨੇ?
ਕਿੰਨੇ ਘਰ ਹੈਗੇ ਆ?
ਇਹਦੇ ਵਿੱਚ ਜਿੰਨੇ ਵੀ ਘਰ ਜਿਹੜੇ ਸਾਡੇ ਨਾਮਜ਼ਦ ਮੁਲਜ਼ਮ ਨੇ, ਜਿਹੜੇ ਇੱਥੋਂ ਭੱਜੇ ਹੋਏ ਨੇ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਟੋਟਲ 14 ਘਰ, 14 ਘਰ।
ਅਪਰੋਕਸੀਮੇਟ ਕਿੰਨੇ ਘਰ ਹੈ ਸਰ? 14 ਘਰ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ।
ਹਾਂਜੀ ਹਾਂਜੀ।